ਹਾਂਜੀ, ਸਤਿ ਸ਼੍ਰੀ ਅਕਾਲ ਜੀ। ਘਰ ਵਿੱਚ ਆਵੇਗਾ ਪੈਸਾ ਹੀ ਪੈਸਾ, ਬਹੁਤ ਬਰਕਤ ਰਹੇਗੀ ਅਗਰ ਤੁਸੀਂ ਕਰਦੇ ਹੋ ਇਹ ਸਾਰੇ ਕੰਮ। ਪਹਿਲਾ ਹੈ ਕਿ ਸਵੇਰੇ ਜਦੋਂ ਬੱਚਾ ਉੱਠਦਾ ਹੈ ਤਾਂ ਉਸਨੂੰ ਕੋਸ਼ਿਸ਼ ਕਰੋ ਕਿ ਰੋਣ ਨਾ ਦੇਵੋ। ਦੂਜਾ, ਸਵੇਰੇ ਅੱਠ ਵਜੇ ਤੋਂ ਪਹਿਲਾਂ ਉੱਠੋ। ਜਿਸ ਰੱਬ ਨੂੰ ਤੁਸੀਂ ਮੰਨਦੇ ਹੋ, ਧਿਆਉਂਦੇ ਹੋ, ਉਸਦਾ ਉਸਨੂੰ ਜ਼ਰੂਰ ਯਾਦ ਕਰੋ, ਨਾਮ ਜਪੋ, ਪੰਜ ਸੱਤ ਮਿੰਟ ਜ਼ਰੂਰ ਰੱਬ ਨੂੰ ਦੇਵੋ। ਪਹਿਲੀ ਰੋਟੀ ਪਸ਼ੂ ਪੰਛੀਆਂ ਨੂੰ ਪਾਓ, ਰੱਬ ਦੇ ਨਾਮ 'ਤੇ ਕੱਢ ਕੇ ਬਾਹਰ ਪਸ਼ੂ ਪੰਛੀ ਜਿਹਨੇ ਵੀ ਕੀੜੇ ਮਕੌੜੇ ਆ, ਉਹਨਾਂ ਨੂੰ ਜ਼ਰੂਰ ਪਾ ਕੇ ਆਓ। ਆਪਣੇ ਘਰ ਵਿੱਚ ਝਾੜੂ ਪੋਚਾ ਛੁਪਾ ਕੇ ਰੱਖੋ। ਪਤੀ ਪਤਨੀ ਨੂੰ ਵੀ ਚਾਹੀਦਾ ਕਿ ਆਪਸ 'ਚ ਲੜਾਈ ਘੱਟ ਕਰਨ, ਇੱਕ ਦੂਜੇ ਨੂੰ ਸਮਝਣ। ਰਾਤ ਨੂੰ ਆਖਰੀ ਰੋਟੀ ਕੁੱਤੇ ਦੇ ਨਾਮ 'ਤੇ ਕੱਢੋ ਅਤੇ ਉਸਨੂੰ ਪਾਓ। ਪਹਿਲਾਂ ਲੋਕ ਜੂਠੇ ਬਰਤਨ ਰਸੋਈ ਤੋਂ ਬਾਹਰ ਜਾ ਕੇ ਸਾਫ਼ ਕਰਦੇ ਸੀ, ਪਰ ਅੱਜ ਕੱਲ੍ਹ ਤਾਂ ਰਸੋਈ ਦੇ ਅੰਦਰ ਕਰਦੇ ਹਨ। ਇਹ ਕਰਨਾ ਵੀ ਠੀਕ ਨਹੀਂ ਹੈ ਪੁਰਾਣੇ ਬਜ਼ੁਰਗਾਂ ਦੇ ਮੁਤਾਬਕ। ਰਸੋਈ ਵਿੱਚ ਇੱਕ ਵੱਡਾ ਭਾਂਡਾ ਭਰ ਕੇ ਪਾਣੀ ਦਾ ਰੱਖੋ। ਰਸੋਈ ਵਿੱਚ ਖਾਣਾ ਬਣਾਉਂਦੇ ਸਮੇਂ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਕਿ ਜੋ ਵੀ ਉਸ ਬਣੇ ਹੋਏ ਪ੍ਰਸ਼ਾਦੇ ਪਕਵਾਨ ਨੂੰ ਖਾਵੇ, ਉਹ ਆਪਣੇ ਗੁਰੂ ਨਾਲ, ਨਾਮ ਗੁਰਬਾਣੀ ਦੇ ਨਾਲ, ਰੱਬ ਨਾਲ, ਉਸ ਵਾਹਿਗੁਰੂ ਦੇ ਨਾਲ ਜੁੜਿਆ ਰਹੇ। ਇਹ ਹਰ ਇੱਕ ਔਰਤ ਨੂੰ ਕਰਨਾ ਚਾਹੀਦਾ ਹੈ, ਹੋਰ ਕਰੇ ਨਾ ਕਰੇ ਪਰ।